ਸਤਿ ਸ਼੍ਰੀ ਅਕਾਲ ਜੀ। ਬਹੁਤ ਲੰਬੇ ਅਰਸੇ ਮਗਰੋਂ ਅੱਜ ਫੇਰ ਇੱਕ ਹਿਮਾਚਲ ਦੀ ਛੋਟੀ ਜਿਹੀ ਟਰੈਕ ਕਰਨ ਲੱਗੇ ਹਾਂ ਤੇ ਇਸ ਸਮੇਂ ਮੈਂ ਆਪਣੇ ਬਤਾਲੀ ਸੈਕਟਰ ਦੇ ਘਰ ਵਿੱਚ ਹਾਂ ਤੇ ਅੱਜ ਜਿਹੜਾ ਹੈਗਾ ਦਿਨ ਹੈਗਾ ਅਠਾਰਾਂ ਅਪ੍ਰੈਲ ਵੀਹ ਸੌ ਪੱਚੀ ਤੇ ਇਹ ਸਫ਼ਰ ਦੇ ਵਿੱਚ ਨਾਲ ਅ, ਤਿੰਨ ਜਣੇ ਹੋਰ ਹੋਣਗੇ। ਇੱਕ ਤਾਂ ਮੇਰਾ ਭਾਣਜਾ ਹੋਵੇਗਾ ਤੇ ਦੋ ਜਣੇ ਹੋਰ ਹੋਣਗੇ, ਤੁਹਾਨੂੰ ਦੱਸਾਂਗਾ ਰਸਤੇ ਦੇ ਵਿੱਚ। ਤੇ ਮੇਰਾ ਭਾਣਜਾ ਬੌਬੀ ਉਹ ਇੱਥੇ ਹੀ ਮੇਰੇ ਕੋਲ ਆਏਗਾ। ਸਮਾਂ ਬਾਰਾਂ ਵੱਜ ਚੁੱਕੇ ਨੇ ਤੇ ਅਸੀਂ ਤਕਰੀਬਨ ਸਾਢੇ ਬਾਰਾਂ ਜਿਹੜਾ ਹੈਗਾ ਸਫ਼ਰ ਸ਼ੁਰੂ ਕਰ ਦਾਂਗੇ। ਤੇ ਇਹ ਸਫ਼ਰ ਕਿੱਥੇ ਦਾ ਹੈਗਾ ਤੇ ਰਸਤੇ 'ਚ ਕਿੱਦਾਂ ਦੀਆਂ ਚੁਣੌਤੀਆਂ ਆਉਂਦੀਆਂ ਨੇ, ਕਿੱਦਾਂ ਦੇ ਜਿਹੜੇ ਹੈਗੇ ਨੇ ਬਿਊਟੀਜ਼ ਦੇਖਣ ਨੂੰ ਮਿਲਦੀਆਂ, ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਤੁਸੀਂ ਸਾਡੇ ਇਸ ਸਫ਼ਰ ਦੇ ਵਿੱਚ ਸਾਡੇ ਨਾਲ ਬਣੇ ਰਹੋ। ਲਓ ਜੀ, ਆ ਗਈ ਦੂਜੀ ਸਵਾਰੀ ਸਾਡੀ, ਭਾਣਜਾ ਮੇਰਾ ਬੌਬੀ। ਇਹ ਪਹਿਲਾਂ ਵੀ ਮੇਰੇ ਨਾਲ ਸਫ਼ਰ ਕੀਤਾ, ਤੁਸੀਂ ਜਾਣਦੇ ਹੋਣੇ ਹੋ। ਤੇ ਦੋ ਜਿਹੜੇ ਹੈਗੇ ਸਵਾਰੀਆਂ ਅਸੀਂ ਰਸਤੇ 'ਚ ਲੈਣੀਆਂ, ਅਸੀਂ ਲੱਗੇ ਹਾਂ ਸਫ਼ਰ ਹੁਣ ਸ਼ੁਰੂ ਕਰਨ। ਠੀਕ ਹੈ ਜੀ। ਲਓ ਜੀ, ਬਾਕੀ ਦੀਆਂ ਜਿਹੜੀਆਂ ਦੋ ਸਵਾਰੀਆਂ ਸਾਡੇ ਨਾਲ ਜਾ ਰਹੀਆਂ ਨੇ, ਇਹ ਮਹਾਰਿਸ਼ੀ ਰਘਵੀਰ ਜੀ, ਇਹ ਇਹਨਾਂ ਦੇ ਬੇਟੇ, ਕੀ ਨਾਂ ਬੇਟੇ ਦਾ?
ਚੇਤਨ।
ਚੇਤਨ।
ਹਾਂਜੀ, ਰੱਖ ਲਓ ਜਲਦੀ।
ਸੇ ਚੇਤਨ ਸਾਨੂੰ ਚੇਤਨਾ ਦਊਗਾ ਹੁਣ ਨਾਲ ਨਾਲ।
ਨਾਲ ਦੀ ਨਾਲ ਦਵੇ
ਤੇ ਹੁਣ ਅਸੀਂ ਸਾਰੰਗਪੁਰ ਪਿੰਡ ਆ, ਸਾਰੰਗਪੁਰ ਪਿੰਡ ਤੋਂ ਨਿਕਲਾਂਗੇ ਹੁਣ।
ਹਾਂ, ਸਾਰੰਗਪੁਰ ਪਿੰਡ ਹੈ ਜੀ, ਇੱਥੋਂ ਚੱਲਣ ਲੱਗੇ।
ਠੀਕ ਹੈ।
ਹਾਂਜੀ ਹਾਂਜੀ
ਲਓ ਜੀ, ਅਸੀਂ ਗੁਰੂ ਦੀ ਨਗਰੀ ਅਨੰਦਪੁਰ ਸਾਹਿਬ ਐਂਟਰ ਕਰਨ ਲੱਗੇ ਆ ਤੇ ਰਸਤੇ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਗੱਡੀ ਥੋੜ੍ਹੀ ਜਿਹੀ ਪ੍ਰੋਬਲਮ ਦੇ ਰਹੀ ਸੀ, ਡੈਕਾ ਜਿਹਾ ਮਾਰ ਰਹੀ ਸੀ। ਟਾਇਰ ਨਾ ਉਹਦਾ ਥੋੜ੍ਹਾ ਜਿਹਾ ਮੈਂ ਪਵਾਏ ਸੀਗੇ ਪਹਿਲਾਂ, ਦੋ ਟਾਇਰ ਚੇਂਜ ਕਰਾਏ ਸੀ, ਉਹ ਨੰਬਰ ਸਟਿੱਪਣੀ ਵਾਲਾ ਲੱਗਿਆ ਹੋਇਆ ਸੀ, ਹਿੱਲਦੀ ਸੀ ਪਤਾ। ਫਿਰ ਉੱਥੇ ਅਸੀਂ ਟਾਈਮ ਲਾਇਆ, ਥੋੜ੍ਹਾ ਜਿਹਾ ਟਾਇਰ ਚੇਂਜ ਕਰਵਾਇਆ। ਤੇ ਰਘਵੀਰ ਜੀ ਠੀਕ ਠੀਕ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਮੇਰੀ।
ਹਾਂ, ਸੁਣਾਓ ਕੋਈ ਰੱਬ ਘਰ ਦੀਆਂ, ਕਿੱਧਰ ਨੂੰ ਜਾਣਾ ਆਪਾਂ? ਰੂਟ ਦੱਸੋ, ਚਿੰਤਪੁਰਨੀ ਕਿਹੜਾ ਕਿਹੜਾ ਰ- ਰਸਤਾ ਹੈ?
ਆਪਣਾ ਰੂਟ ਹੈ ਜੀ, ਆਪਾਂ ਪਹਿਲਾਂ ਤਾਂ ਨੰਗਲ ਜਾਣਾ ਜੀ, ਨੰਗਲ ਤੋਂ ਬਾਅਦ ਆਪਾਂ ਊਨਾ ਜੀ, ਊਨੇ ਤੋਂ ਬਾਅਦ ਚਿੰਤਪੁਰਨੀ ਜਵਾਲਾ ਜੀ, ਅੱਗੇ ਫਿਰ ਉਸ ਤੋਂ ਆਪਣਾ ਜਾਂਦੇ ਹੋਏ ਅਸੀਂ ਉੱਥੇ ਧਰਮਸ਼ਾਲਾ ਨੂੰ ਹੁੰਦੇ ਹੋਏ ਨਾ ਜੀ।
ਠੀਕ ਹੈ। ਹਾਂ, ਅੱਗੇ ਧਰਮ ਧਰਮ ਧਰਮਸ਼ਾਲਾ ਨੂੰ ਹੋ ਕੇ ਗਾਂਹ। ਹਾਂ, ਗਾਂਹ। ਹਜੇ ਤੱਕ ਮੈਂ ਇਹ ਜਿਹੜਾ ਸੀਕ੍ਰੇਟ ਡਿਸਕਲੋਜ਼ ਨਹੀਂ ਸੀ ਕੀਤਾ ਅਸੀਂ ਜਾ ਕਿੱਥੇ ਰਹੇ ਹਾਂ। ਅਸੀਂ ਜਾ ਰਹੇ ਹਾਂ ਜੀ kareri lake.
Very nice, very nice, ਤਾੜੀਆਂ, ਵੈਰੀ ਨਾਈਸ।
ਹਾਂ, ਇਹ
ਹੁਣ ਪਤਾ ਲੱਗਿਆ ਸਾਨੂੰ ਰਸਤੇ 'ਚ।
ਕਰੇਰੀ, ਹਾਂ, ਇਹ ਦੱਸਿਆ ਨਹੀਂ ਸੀ ਮੈਂ, ਡਿਸਕਲੋਜ਼ ਨਹੀਂ ਸੀ ਕੀਤਾ। ਮੈਂ ਕਿਹਾ ਜਦੋਂ ਸਾਰੇ ਹੋ ਜਾਣਗੇ ਤੇ ਫਿਰ ਦੱਸਾਂਗੇ, ਡਿਸਕਲੋਜ਼ ਕਰਾਂਗੇ। ਤੇ ਇਹ ਧਰਮਸ਼ਾਲਾ ਤੋਂ ਗਾਂਹ ਜਾ ਕੇ ਜਿਹੜਾ ਹੈਗਾ ਇਹ ਡੈਸਟੀਨੇਸ਼ਨ ਆਉਂਦਾ ਤੇ ਟਰੈਕ ਹੈ, ਟਰੈਕ ਤੇਰਾਂ ਕਿਲੋਮੀਟਰ ਦੀ ਟਰੈਕ ਹੈ। ਤੇ ਅੱਜ ਅਸੀਂ ਪਹੁੰਚਾਂਗੇ ਕਰੇਰੀ ਪਿੰਡ ਹੈ, ਉੱਥੇ ਜਾ ਕੇ ਸਟੇ ਕਰਾਂਗੇ ਤੇ ਕੱਲ੍ਹ ਅਸੀਂ ਕਰਾਂਗੇ ਟਰੈਕ। ਤੇ ਕੱਲ੍ਹ ਫਿਰ ਸਾਰਾ ਦਿਨ ਟਰੈਕ ਕਰਕੇ ਅਸੀਂ ਸਿਖਰ ਦੇ ਉੱਤੇ, ਕਹਿੰਦੇ ਉੱਤੇ ਬਰਫ਼ ਵੀ ਸ਼ਾਇਦ ਹੋਵੇਗੀ, ਦੇਖਾਂਗੇ, ਤੁਹਾਨੂੰ ਵੀ ਨਾਲ ਨਾਲ ਦੱਸਾਂਗੇ।
ਬਾਰਿਸ਼ ਦਾ ਵੀ ਹੈ ਉੱਥੇ, ਬਾਰਿਸ਼ ਪੈ ਵੀ ਰਹੀ ਹੈ ਕਹਿੰਦੇ।
ਬਾਰਿਸ਼ ਦਾ ਵੀ ਮੌਸਮ ਹੈਗਾ। ਹਾਂ, ਤੇ ਕਿੱਦਾਂ ਦਾ ਜਿਹੜਾ ਹੈਗਾ ਸਾਰਾ ਸਫ਼ਰ ਰਹਿੰਦਾ ਤੇ ਕਿਵੇਂ ਰਸਤੇ ਦੇ ਵਿੱਚ ਜਿਹੜੇ ਜਿਹੜੇ ਚੁਣੌਤੀਆਂ ਸਾਨੂੰ ਸਾਹਮਣੇ ਆਉਂਦੀਆਂ ਨੇ, ਸਾਰੀਆਂ ਤੁਹਾਡੇ ਦੇ ਨਾਲ ਉਹ ਸਾਂਝੀਆਂ ਕਰਾਂਗੇ। ਤੇ ਬਾਕੀ ਜਿਹੜੀਆਂ ਹੈਗੀਆਂ,
ਗੱਲ ਇਹ ਹੈ ਜੀ, ਜੇ ਚੰਗੇ ਦੋਸਤ ਨਾਲ ਹੋਣ, ਚੰਗੇ ਮਿੱਤਰ ਨਾਲ ਹੋਣ, ਸਾਥੀ ਨਾਲ ਹੋਣ, ਫਿਰ ਜਿਹੜੀਆਂ ਔਕੜਾਂ ਆਉਂਦੀਆਂ ਉਹ ਤਾਂ ਆਪਣੇ ਆਪ ਹੀ ਖਤਮ ਹੋ ਜਾਂਦੀਆਂ, ਹੈ ਨਾ ਜੀ।
ਬਸ ਬਸ ਆਹੀ ਗੱਲ ਹੈ।
ਤੁਹਾਡੇ ਮਨ 'ਚ, ਤੁਹਾਡੇ ਦਿਲ 'ਚ ਪੋਜ਼ਿਟਿਵਿਟੀ ਚਾਹੀਦੀ ਹੈ ਤੇ ਤੁਹਾਡੇ ਨਾਲ ਚੰਗੇ ਤੇ ਅੱਛੇ ਮਿੱਤਰ ਚਾਹੀਦੇ ਨੇ। ਉਹ
ਰਘਵੀਰ ਜੀ, ਉਹ ਕਹਿੰਦੇ ਹੁੰਦੇ ਆ ਨਾ ਵੀ ਸਫ਼ਰ ਦੇ ਵਿੱਚ ਨਾ ਜੇ ਤੁਹਾਡੇ ਨਾਲ ਹਮ ਖਿਆਲ ਕੋਈ ਬੰਦਾ ਨਾ ਹੋਵੇ ਨਾ, ਮਤਲਬ ਤੁਸੀਂ ਨੇਚਰ ਨਾ ਮਿਲਦੀ ਹੋਵੇ, ਸਫ਼ਰ ਦਾ ਸਾਰਾ ਹੀ ਮਜ਼ਾ ਕਿਰਕਰਾ ਹੋ ਜਾਂਦਾ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਤੁਹਾਨੂੰ ਸਫ਼ਰ ਦਾ।
ਤੇ ਬਾਕੀ ਬੇਟਾ ਸਾਡੇ ਨਾਲ ਹੈ ਚੇਤਨ ਪੈਲ, ਇਹ ਇਹ ਵੀ ਕਰੇਗਾ ਟਰੈਕ ਸਾਡੇ ਨਾਲ।
ਹਾਂਜੀ, ਬੇਟਾ ਚੇਤਨ ਨਾਲ ਹੈ। ਇਹ ਮੇਰੇ ਨਾਲ ਪਹਿਲੀ ਵਾਰ ਕਿਤੇ ਜਾ ਰਿਹਾ।
ਹੂੰ
ਹਾਂਜੀ, ਇਹ ਮੇਰੇ ਨਾਲ ਬਹੁਤ ਘੱਟ ਜਾਂਦਾ, ਪਹਿਲੀ ਵਾਰ ਜਾ ਰਿਹਾ ਟਰੈਕਿੰਗ ਤੇ।
ਤੇ ਬਾਕੀ ਕੈਨੇਡਾ ਦੀਆਂ ਸੜਕਾਂ ਤੇ ਗੱਡੀਆਂ ਦੌੜਾਉਣ ਵਾਲਾ ਇਹਨੂੰ ਮੈਂ ਪਾਇਲਟ ਬਣਾਇਆ। ਮੈਂ ਕਿਹਾ ਤੂੰ ਭਾਈ ਵਧੀਆ ਡਰਾਈਵਰ ਹੈ, ਤੈਂ ਹੀ ਗੱਡੀ ਚਲਾਉਣੀ ਹੈ। ਚਲੋ ਜਾਂਦੇ ਜਾਂਦੇ ਮੌਸਮ ਜਿਹੜਾ ਹੋ ਗਿਆ ਥੋੜ੍ਹਾ ਜਿਹਾ ਰੰਗੀਨ ਹੋ ਰਿਹਾ, ਬੱਦਲ ਹੋ ਰਹੇ ਨੇ ਸਾਰੇ, ਬੱਦਲਬਾਈ ਹੋਈ ਹੋਈ ਹੈ। ਤੇ ਅਸੀਂ ਰਾਸਤੇ ਦੇ ਵਿੱਚ ਹੁਣ ਕਿਉਂਕਿ ਹਾਂ ਲੰਚ ਭਾਜੀ ਕੀਤਾ ਨਹੀਂ ਆਪਾਂ ਨੇ ਅੱਜ।
ਫਸਟ ਸਟੇ ਹੈ ਸਾਡੀ ਇੱਥੇ। ਲੰਚ ਨਹੀਂ ਕੀਤਾ ਸੀ, ਚਾਹ ਪਾਣੀ ਸਨੈਕਸ ਲੈ ਕੇ ਥੋੜਾ ਜਿਹਾ ਹਲਕਾ ਜਿਹਾ ਇੱਥੋਂ ਤੁਰਾਂਗੇ।
ਹਾਂ, ਸਵੇਰ ਸਵੇਰ ਦਾ ਰਾਸ਼ਨ ਪਾਣੀ ਖਾ ਕੇ ਆਏ ਹੋਏ, ਲੰਚ ਕੀਤਾ ਨਹੀਂ। ਤੇ ਇੱਥੇ ਅਸੀਂ ਖੜ੍ਹੇ ਹਾਂ, ਕ੍ਰਾਸ ਰੋਡ ਰੈਸਟੋਰੈਂਟ ਹੈ ਥੱਥਲ ਰੋਡ ਤੇ। ਥੱਥਲ ਰੋਡ ਤੋਂ ਜਿਹੜੀ ਸੜਕ ਮੁੜਨੀ ਹੈ ਮਾਤਾ ਚਿੰਤਪੁਰਨੀ, ਅੱਗੇ ਕਿਹੜੀਆਂ ਕਿਹੜੀਆਂ ਹੋਰ
ਮਾਤਾ ਮਾਤਾ ਬਗਲਾ ਮੁਖੀ, ਚਿੰਤਪੁਰਨੀ, ਜਵਾਲਾ ਜੀ ਤੇ ਧਰਮਸ਼ਾਲਾ।
ਬਗਲਾ ਮੁਖੀ, ਹਾਂ ਧਰਮਸ਼ਾਲਾ, ਇਹ ਰੋਡ ਦੇ ਉੱਤੇ ਨੂੰ ਅਸੀਂ ਹੋ ਕੇ ਫਿਰ ਅਸੀਂ ਪਹੁੰਚਾਂਗੇ McLeod ganj ਵਾਲੀ ਜਿਹੜੀ ਰੋਡ ਨੂੰ ਹੋ ਕੇ ਨਾ ਕਕੇਰੀ ਵਿਲੇਜ, ਕਕੇਰੀ ਪਿੰਡ।
ਹੁਣ ਅਸੀਂ ਐਂਟਰ ਕਰ ਰਹੇ ਹਾਂ ਚਾਹ ਪਾਣੀ ਪੀਣ ਵਾਸਤੇ ਜੀ।
ਤੇ ਹੁਣ ਚਾਹ ਪਾਣੀ ਛਕ ਲਈਏ, ਫਿਰ ਚੱਲਦੇ ਹਾਂ ਅੱਗੇ।
ਗਾਲਾਂ ਰਗੜੇ ਵਲੌਗ ਬਣ ਰਿਹਾ।
ਅੱਛਾ,
ਨਹੀਂ, ਗਾਲਾਂ ਨਹੀਂ ਮੈਂ ਪਾਉਂਦਾ,
ਇਹ ਤੁਹਾਡੀ ਗਾਲਾਂ ਵੀ
ਨਹੀਂ, ਉਹ ਬਾਅਦ ਚ ਕੱਟ ਦੇਣੀ ਆ
ਉਹ ਵਿੱਚ ਸਾਰੀ ਟੂ ਟੂ ਕਰ
ਉਹ ਤੇ ਟੂ।
ਟੂ।
ਟੀ ਟੀ ਜਿੱਥੇ ਗੱਲ ਕੱਟ ਲੈਣੀ ਆ ਵਿੱਚ ਹੈ,
ਉਹਦਾ ਫਿਰ ਹਟਾ ਦੇਣੀ ਥੋੜੀ ਤੇ ਗਾਣਾ ਲਾ ਦੇਣਾ ਕੋਈ।
ਨਹੀਂ, ਅਗਲੇ ਨੇ ਆਪੇ ਸਮਝ ਜਾਣਾ ਵੀ ਆਹ ਬੰਦੇ ਨੇ ਕੋਈ ਵਧੀਆ ਵਧੀਆ ਵਰਤੋਂ ਕੀਤੀ ਹੈ ਕੋਈ।
ਕਹਿੰਦਾ ਗਾਲ ਦੇ ਮਗਰ ਗਾਣਾ ਲਾ ਦੇਣਾ।
ਹਾਂ, ਹੋ ਜਾਂਦਾ
ਹਾਂ, ਤੇ ਕਰ ਦਾਂਗੇ, ਚਿੰਤਾ ਨਹੀਂ ਕਰ।
ਚਲੋ ਕਰ ਦਾਂਗੇ।
Background music.
ਨਾਲੇ ਗਾਲ ਵੀ ਆਪਾਂ ਮਿਊਜ਼ਿਕ 'ਚ ਕੱਢਣੀ ਨਾ ਉਹਦੇ 'ਚ।
ਤੇ ਪਹਾੜ ਕੇ
ਨਹੀਂ, ਹੁਣ ਤਾਂ ਯਾਰ ਰਸਤਾ ਵਧੀਆ ਆਇਆ
ਹੈ ਰਸਤਾ ਠੀਕ ਹੈ ਵੈਸੇ, ਸੜਕ ਤਾਂ ਠੀਕ ਹੈ,
ਨਿਊ ਐਕਸਪੀਰੀਅੰਸ ਹੈ ਪਾਪਾ ਜੀ, ਨਿਊ
ਨਾ, ਸੜਕ ਠੀਕ ਹੈ ਜੀ। ਹੈ
ਸੜਕ ਠੀਕ ਹੈ।
ਸਭ ਤੋਂ ਵੱਡੀ ਗੱਲ ਡਰਾਈਵਰ ਠੀਕ ਆ ਤੁਹਾਡਾ।
ਐਕਸਪੀਰੀਅੰਸ।
ਹਾਂ, ਨਿਊ ਐਕਸਪੀਰੀਅੰਸ ਹੈ ਬਿਲਕੁਲ ਸਹੀ।
ਹਾਂ, ਇਹ ਕਿਹੜੀ ਜਗ੍ਹਾ ਤੋਂ ਆਪਾਂ ਮੁੜੇ ਸੀ ਜਿਹੜਾ ਕਿਹੜਾ ਸੀ?
ਕ੍ਰਾਸ ਰੋਡ ਰੈਸਟੋਰੈਂਟ ਆ ਉਹ,
ਨਹੀਂ, ਕ੍ਰਾਸ ਰੋਡ ਤਾਂ ਸੀਗਾ
ਕਰੋਰੀ
ਉਹਦਾ
ਉਹ
ਰੋਡ ਦੱਸੋ ਨਾ,
ਉੱਥੋਂ ਨਾਲ ਹੈ ਠੱਠਲ ਰੋਡ, ਠੱਠਲ ਰੋਡ।
ਜਿਹੜੀ ਰੋਡ ਸੀ ਠੱਠਲ।
ਕਰੋਰੀ ਰੈਸਟੋਰੈਂਟ।
ਠੱਠਲ ਰੋਡ।
ਆ ਠੱਠਲ ਰੋਡ ਨੇ ਸਾਨੂੰ ਐਸਾ ਉਲਝਾਇਆ ਜੀ, ਅਸੀਂ ਤਾਂ ਪੈ ਗਏ ਪਤਾ ਨਹੀਂ ਕਿਹੜੇ ਰਸਤਿਆਂ ਨੂੰ। ਠੀਕ ਹੈ ਵੈਸੇ ਗੂਗਲ ਠੀਕ ਦੱਸਦੀ ਹੈ, ਗੂਗਲ
ਸਾਡੇ ਆਪਣੇ ਵਿਚਾਰ ਨਹੀਂ ਮਿਲਦੇ ਚਾਰਾਂ ਦੇ,
ਹੁਣ ਅਸੀਂ ਅਸੀਂ ਹੁਣ ਅਮਰੀਕਾ ਨਾਲ
ਪਰ
ਇਹ ਕਹਿ ਸਕਦੇ ਆ ਆਪਾਂ।
ਜੁੜ ਗਏ ਨਾ, ਗੂਗਲ ਤੇ ਬਣ ਗਏ। ਸਾਨੂੰ ਆਪ ਦਾ ਤੇ ਆਪ ਵੀ ਪਤਾ ਸੀ, ਸਾਨੂੰ
ਰਘਵੀਰ ਰਘਵੀਰ ਕੱਢ ਰਿਹਾ ਗਾਲਾਂ ਗੂਗਲ ਨੂੰ।
ਸਾਡੇ ਚੋਂ
ਸਾਨੂੰ ਆਪ ਸਾਰਾ ਰਸਤਾ ਪਤਾ ਸੀ, ਪਰ ਗੂਗਲ ਨੇ ਸਾਨੂੰ ਉਲਝਾਤਾ।
ਤੇ ਆਹ ਰਸਤਾ ਵੀ ਨਵਾਂ ਵੈਸੇ ਠੀਕ ਹੈ, ਸੜਕਾਂ ਤੇ
ਗੂਗਲ ਪੇ ਕਦੇ ਵਿਸ਼ਵਾਸ ਕਰੋ।
ਗੂਗਲ ਤੇ ਕਦੇ ਵਿਸ਼ਵਾਸ ਨਾ ਜੀ ਕਰੋ।
ਟ੍ਰੈਫਿਕ ਬਹੁਤ ਘੱਟ ਹੈ। ਨਹੀਂ, ਸੜਕ ਤਾਂ ਬੜੀ ਸ਼ਾਨਦਾਰ ਹੈ, ਬਹੁਤ ਵਧੀਆ। ਤੇ ਵੈਸੇ ਨਾ ਬੱਦਲ ਬੁੱਦਲ ਹੋ ਗਿਆ, ਮੀਂਹ ਵੀ ਪੈ ਰਿਹਾ ਥੋੜ੍ਹਾ ਥੋੜ੍ਹਾ, ਬੂੰਦਾਬਾਂਦੀ ਹੋ ਰਹੀ ਹੈ।
ਹਲਕਾ ਹਲਕਾ ਬੂੰਦਾਬਾਂਦੀ ਹੋ ਰਹੀ ਹੈ।
ਤੇ ਸਮਾਂ ਇਸ ਸਮੇਂ ਤਕਰੀਬਨ ਪੰਜ ਵੱਜਣ ਵਾਲੇ ਨੇ, ਤੇ ਇੱਥੋਂ ਸਾਨੂੰ ਦੱਸ ਰਿਹਾ ਤਿੰਨ ਘੰਟੇ ਮਿਨੀਮਮ ਕਰੇਰੀ ਪਿੰਡ ਦਾ। ਤੇ ਸਾਨੂੰ ਕੁਝ ਨਹੀਂ ਪਤਾ ਅਸੀਂ ਕਿੱਥੇ ਰੁਕਣਾ, ਕਿਵੇਂ ਕਰਨਾ, ਕੀ ਨਹੀਂ ਕਰਨਾ। ਬਸ ਚੱਲ ਰਹੇ ਹਾਂ, ਜਿੱਥੇ ਬਣ ਗਿਆ ਉੱਥੇ ਡੇਰੇ ਲਾ ਲੈਣੇ। ਕੋਈ ਰਣਵੀਰ ਜੀ, ਰਘਵੀਰ ਜੀ, ਮੈਂ ਜਿੱਥੇ ਲੱਗਿਆ ਉੱਥੇ ਡੇਰੇ ਲਾ ਦੇਣੇ ਆਪਾਂ ਨੇ, ਕੋਈ ਪਲੈਨਿੰਗ ਨਹੀਂ।
ਹਾਂਜੀ, ਬਿਲਕੁਲ ਜੀ। ਜੇ ਸਾਨੂੰ ਗੱਡੀ 'ਚ ਵੀ ਸੋਣਾ, ਜੇ ਸਾਨੂੰ ਰਾਤ ਨੂੰ ਗੱਡੀ 'ਚ ਵੀ ਸੋਣਾ ਪਿਆ, ਕੁਝ ਨਾ ਮਿਲਿਆ ਤਾਂ ਗੱਡੀ 'ਚ ਵੀ ਸੋਵਾਂਗੇ ਆਪਾਂ।
ਅਸੀਂ ਅਸੀਂ ਬੋਲ ਕੇ ਨਹੀਂ ਦੱਸ ਸਕਦੇ, ਇੰਨੀ ਛੇਤੀ ਅਸੀਂ ਪਲੈਨਿੰਗ ਕਰਕੇ ਤੁਰ ਪਏ, ਬੈਗ 'ਚ ਪਾਉਣ ਨੂੰ ਜਿਹੜਾ ਜ਼ਰੂਰੀ ਸਮਾਨ ਉਹਦਾ ਲੱਭਿਆ ਹੀ ਨਹੀਂ ਸਾਨੂੰ।
ਆ ਮੇਰੇ ਮੇਰੇ ਕੋਲ
ਨਹੀਂ ਜੀ, ਸਾਡੀਆਂ ਤਾਂ ਸਾਡੀਆਂ ਤੇ ਅੰਡਰਵੀਅਰਾਂ ਤੇ
ਕੋਈ ਗੱਲ ਨਹੀਂ, ਮੈਂ ਮੇਰੇ ਕੋਲ ਮੇਰੇ ਕੋਲ ਤਾਂ ਕੰਬਲ ਹੈਗਾ, ਤੁਸੀਂ ਆਪਣਾ ਦੇਖ ਲਿਓ।
ਸਾਡੀ ਅੰਡਰਵੀਅਰ ਤੇ ਲੋਅਰ ਵੀ ਨਹੀਂ ਮਿਲੇ।
ਇਹ ਸਾਡੇ ਨਾਲ ਥੋੜੀ ਜਾਤੀ ਹੋ ਗਈ, ਇਹ ਸਾਡੇ ਨਾਲ ਥੋੜੀ ਜਾਤੀ ਹੋ ਗਈ ਵੀ ਆਪਣਾ ਤਾਂ ਕੰਬਲ ਲਿਆਂਦਾ, ਬਾਕੀਆਂ ਨੂੰ ਕਹਿੰਦੇ ਵੀ ਆ ਜਾਓ।
ਮੈਂ ਰਘਵੀਰ ਨੂੰ ਫੋਨ ਕੀਤਾ, ਮੈਂ ਮੈਂ ਕਿਹਾ ਘੰਟੇ 'ਚ ਤਿਆਰ ਨਹੀਂ, ਘੰਟੇ ਬਾਅਦ ਫੋਨ ਕੀਤਾ, ਕਹਿੰਦਾ ਯਾਰ ਮੈਨੂੰ ਤਾਂ ਕੱਪੜੇ ਨਹੀਂ ਲੱਭ ਰਹੇ, ਕਿਹੜੇ ਪਾਉਣੇ।
ਤੇ ਤੁਸੀਂ ਕਿਹਾ ਘੰਟੇ ਬਾਅਦ ਤਿਆਰ ਹੋ ਕੇ ਥੱਲੇ ਆ ਜੀ।
ਤੇ ਪਲੈਨਿੰਗ ਪਲੂਨਿੰਗ ਨਾਲ ਕੁਝ ਨਹੀਂ ਬਣਦਾ ਹੁੰਦਾ, ਆਪਾਂ ਪਲੈਨਿੰਗਾਂ ਜਿੰਨੀ ਮਰਜ਼ੀ ਕਰੀ ਜਾਈਏ, ਜ਼ਿੰਦਗੀ 'ਚ ਕੋਈ ਪਲੈਨਿੰਗ ਕੰਮ ਨਹੀਂ ਕਰਦੀ।
ਬਿਲਕੁਲ, ਆਪਾਂ ਦੇਖੋ ਕਿੰਨੀ ਦੇਰ ਤੋਂ
ਜਿਹੜੀਆਂ ਚੀਜ਼ਾਂ ਹੋਣੀਆਂ
ਦੇਖੋ ਆਪਾਂ ਕਿੰਨੀ ਦੇਰ ਤੋਂ ਪਲਾਨਿੰਗ ਕਰ ਰਹੇ ਸੀ, ਕੋਈ ਆਪਣੀ ਪਲਾਨਿੰਗ ਨਹੀਂ ਬਣੀ ਹੈ ਜੀ। ਕਿੰਨੀ ਵਾਰ ਕੈਂਸਲਡ ਹੋਇਆ ਆਪਣਾ, ਤੇ ਅੱਜ ਅਚਾਨਕ ਹੋਇਆ ਤੇ ਆਪਾਂ ਚੱਲ ਪਏ।
ਪਲਾ ਇਹ ਗੱਲ ਤਾਂ ਪਲਾਨ, ਹਾਂ ਬਿਲਕੁਲ,
ਚੱਲ ਪਏ ਤਾਂ ਆਪਾਂ ਮੰਜ਼ਿਲ ਤੇ ਪਹੁੰਚ ਵੀ ਜਾਣਾ
ਹਾਂ
ਰਸਤਾ ਚਾਹੇ ਆਪਾਂ ਦੁਬਾਰੇ ਲਿਆ।
ਹੈ ਜੀ।
ਚਲੋ ਕੋਈ ਗੱਲ
ਜਿਹੜਾ ਨਾ ਚੱਲਦਾ ਉਹ ਮੰਜ਼ਿਲ ਤੇ ਪਹੁੰਚਦਾ, ਜਿਹੜਾ ਸੋਚਦਾ ਉਹ ਕਦੇ ਨਹੀਂ ਮੰਜ਼ਿਲ ਤੇ ਪਹੁੰਚਦਾ।
ਬਿਲਕੁਲ ਬਿਲਕੁਲ।
ਆਹ ਤੁਸੀਂ ਗੰਭੀਰ ਗੱਲ ਕਰਤੀ ਵੈਸੇ।
ਹਾਂਜੀ, ਹੁਣ ਅਸੀਂ ਮੰਜ਼ਿਲ ਤੇ ਪਹੁੰਚਣ ਵਾਸਤੇ ਅਸੀਂ ਤੁਰੇ ਹੋਏ ਆ ਤੇ ਮੰਜ਼ਿਲ ਤੇ ਪਹੁੰਚ ਜਾਣਾ ਸ਼ਾਮ ਤੱਕ।
ਮੌਸਮ ਸੀਰੀਅਸ ਕਰਤਾ ਤੁਸੀਂ ਸਾਰਾ।
ਮੰਜ਼ਿਲ ਪਤਾ ਨਹੀਂ ਕਿਹੜੀ ਹੈ ਸਾਡੀ।
ਸ਼ਾਮ ਤੱਕ
ਹਾਂਜੀ,
ਮੰਜ਼ਿਲਾਂ ਵੀ ਦੋ ਨੇ ਹਜੇ।
ਫਿਰ ਆਪਾਂ ਉੱਥੇ ਜਾ ਕੇ ਕਰੇਰੀ 'ਚ ਜੇ ਸਾਨੂੰ ਕਮਰਾ ਨਾ ਲੱਭਿਆ ਮਿਲਿਆ ਤਾਂ ਰਾਤ ਨੂੰ ਭੰਗੜਾ ਪਾਵਾਂਗੇ ਗਰਾਊਂਡ 'ਚ।
ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੇ ਕੋਲ ਤਾਂ ਕੰਬਲ ਹੈਗਾ, ਤੁਸੀਂ ਦੇਖ ਲਿਓ।
ਨਹੀਂ, ਕਰੇਰੀ ਵਾਲੇ ਸੌਣ ਨਹੀਂ ਦੇਣੇ ਆਪਾਂ,
ਇਹ ਆਪਾਂ ਅੱਧਾ ਅੱਧਾ ਲੈ ਲਾਂਗੇ ਨਾ ਜੀ।
ਆਪਾਂ ਤੇ ਕੋਲੇ ਅਪਾਰਟਮੈਂਟ ਦੇ ਆ।
ਤੋਂ ਲੈਣਾ ਪਊ।
ਹੋ ਸਕਦਾ ਕੰਬਲ ਦਾ ਤੌਲੀਆ ਬਣ ਜੇ, ਫੜ ਫੁੜ ਕੇ ਲੈਣਾ ਪਵੇ।
ਇਹ ਤਾਂ ਦੇਖ ਲਿਓ ਯਾਰ, ਗੱਡੀ 'ਚ ਪੈਣਾ ਪਵੇ।
ਚਲੋ, ਬਹੁਤ ਵਧੀਆ ਜੀ, ਟੂਰ ਬਹੁਤ ਵਧੀਆ ਰਿਹਾ।
ਪਹਾੜਾਂ ਦੇ ਦਰਸ਼ਨ ਹੋਣ ਲੱਗੇ ਵੀ ਇੱਧਰ ਆ, ਘਾਟੀ ਆ, ਘਾਟੀ ਆ ਰਹੀ ਹੈ।
ਹਾਂਜੀ, ਵੈਰੀ ਨਾਈਸ।
ਆ ਮੌਸਮ ਦੇਖੋ, ਮੀਂਹ ਮੀਂਹ ਪੈ ਰਿਹਾ।
ਦੀ ਇੱਕ ਨਹੀਂ
ਤੇ ਹਾਂ, ਇਹ ਕਿਹੜਾ ਆ ਗਿਆ ਜਾਨਵਰ?
ਬੂੰਦਾਬਾਂਦੀ ਹੋ ਰਹੀ ਹੈ ਹਲਕੀ ਜਿਹੀ।
ਜਵਾਰ, ਜਵਾਰ ਸੀ ਮੈਂ ਜਾਨਵਰ। ਆ ਇਦਾਂ ਦੀ ਘਾਟੀ ਹੈ ਜਿਵੇਂ ਚੰਬਲ ਕੀ ਘਾਟੀ ਹੁੰਦੀ ਹੈ।
ਚੰਬਲ ਦੀ ਘਾਟੀ ਹੈ ਤੇ ਡਾਕੂ ਜਾ ਰਹੇ ਨੇ।
ਯਾਰ ਮੀਂਹ ਨਾ ਮੀਂਹ ਨਾ ਆਪਾਂ ਨੂੰ ਟੱਕਰੇ ਗੱਲ ਕਿਤੇ। ਦੇਖੋ ਮੇਰੇ ਕੋਲ ਤਾਂ ਰੇਨਕੋਟ ਵੀ ਹੈਗੇ ਨੇ, ਬਾਕੀ ਤੁਸੀਂ ਆਪਣਾ ਦੇਖ ਲਿਓ।
ਆਪਾਂ ਲੈ ਲਾਂਗੇ ਜੀ ਉੱਥੋਂ ਰੇਟ ਉੱਤੇ ਮਿਲਦੇ।
ਅਸੀਂ ਰਸਤੇ 'ਚ ਜਾਂਦੇ ਹੋਏ ਫੇਮਸ ਜਿਹੜਾ ਹੈਗਾ ਧਾਰਮਿਕ ਸਥਲ ਹੈ, ਬਗਲਾ ਮੁਖੀ ਮਾਤਾ ਦਾ ਮੰਦਿਰ ਹੈ, ਇਹ ਵਰਲਡ ਫੇਮਸ ਹੈ। ਤੇ ਅਸੀਂ ਇੱਥੇ ਰੁਕੇ ਸੀ ਤੇ ਸਾਡੇ ਦੋ ਸ਼ਰਧਾਲੂ ਮੱਥਾ ਟੇਕਣ ਗਏ ਆ। ਮਨ ਮੇਰਾ ਵੀ ਸੀ, ਲੇਕਿਨ ਮੇਰੇ ਨਿੱਕਰ ਪਾਈ ਹੋਈ ਸੀ, ਇੱਥੋਂ ਹੀ ਅਸੀਂ ਮੱਥਾ ਟੇਕ ਲਿਆ ਸੀ। ਤੇ ਇਹ ਬਹੁਤ ਹੀ ਪ੍ਰਸਿੱਧ ਧਾਰਮਿਕ ਸਥਲ ਹੈ। ਤੇ ਇਸ ਧਰਮਸ਼ਾਲਾ ਨੂੰ ਰਸਤੇ ਨੂੰ ਜਾਂਦੇ ਹੋਏ ਹੋਰ ਵੀ ਜਿਹੜੇ ਬੜੇ ਧਾਰਮਿਕ ਸਥਲ ਨੇ, ਮਾਤਾ ਦੇ ਮੰਦਿਰ ਨੇ, ਜਿਵੇਂ ਚਿੰਤਪੁਰਨੀ, ਜਵਾਲਾ ਜੀ, ਤੇ ਉਹ ਰਸਤੇ 'ਚ ਆਉਂਦੇ ਨੇ। ਉਹਨਾਂ ਵਿੱਚੋਂ ਇਹ ਇੱਕ ਬਹੁਤ ਹੀ ਪ੍ਰਸਿੱਧ ਮੰਦਿਰ ਹੈਗਾ। ਤੇ ਰਘਵੀਰ ਤੇ ਉਹਦਾ ਬੇਟਾ ਜਿਹੜਾ ਹੈਗਾ ਉਹ ਨੀਚੇ ਮੱਥਾ ਟੇਕਣ ਗਏ ਹੋਏ ਨੇ। ਤੇ ਬਹੁਤ ਹੀ ਰਮਣੀਕ ਜਿਹੜਾ ਹੈਗਾ ਇਹ ਥਾਂ ਹੈ। ਲਓ ਜੀ, ਸਾਡੇ ਸ਼ਰਧਾਲੂ ਮੱਥਾ ਟੇਕ ਕੇ ਆ ਗਏ ਨੇ ਤੇ ਹੁਣ ਅਸੀਂ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ।
ਹਾਂਜੀ।
ਲਓ ਜੀ, ਰਾਤ ਦੇ ਤਕਰੀਬਨ ਸਾਢੇ ਅੱਠ ਦਾ ਟਾਈਮ ਹੋ ਗਿਆ ਤੇ ਅਸੀਂ ਕਰੇਰੀ ਜਿਹੜਾ ਪਿੰਡ ਹੈ ਜਿੱਥੇ ਰੁਕਣਾ ਸੀਗਾ, ਜਿੱਥੋਂ ਟਰੈਕ ਸ਼ੁਰੂ ਹੋਣੀ ਹੈ, ਉਸ ਤੋਂ ਤਕਰੀਬਨ ਪੰਦਰਾਂ ਜਾਂ ਵੀਹ ਕਿਲੋਮੀਟਰ, ਪੰਦਰਾਂ ਜਾਂ ਸਤਾਰਾਂ ਕਿਲੋਮੀਟਰ ਪਿੱਛੇ ਹੈ। ਤੇ ਰਾਸਤੇ ਦੇ ਵਿੱਚ ਇਹ ਹਿਮਾਲਯਨ ਓਡੀਸੀ ਹੈਗਾ ਜਿਹੜਾ ਰਿਜ਼ੋਰਟ ਜਿਹਾ ਹੈਗਾ। ਤੇ ਦੱਸ ਰਹੇ ਸੀ ਵੀ ਰਾਸਤੇ ਵਿੱਚ ਨਾ ਵੀ ਇੱਥੇ ਕੋਈ ਜ਼ਿਆਦਾ ਹੈਬੀਟੇਸ਼ਨ ਹੈ ਨਹੀਂ, ਅੱਗੇ ਬਿਲਕੁਲ ਜੰਗਲ ਜੰਗਲੀ ਏਰੀਆ, ਕੋਈ ਮਿਲਣਾ ਨਹੀਂ ਕੁਛ। ਤੇ ਇਸ ਕਰਕੇ ਅਸੀਂ ਇੱਥੇ ਸਟੇ ਕਰਨਾ ਹੁਣ ਰਾਤ ਨੂੰ, ਤੇ ਸਵੇਰੇ ਅਸੀਂ ਇੱਥੋਂ ਨਿਕਲਾਂਗੇ ਤਕਰੀਬਨ ਅੱਠ ਵਜੇ ਦੇ ਕਰੀਬ, ਕਿਉਂਕਿ ਦਸ ਵਜੇ ਜਿਹੜੀ ਟਰੈਕ ਸ਼ੁਰੂ ਕਰਾਂਗੇ। ਤੇ ਇਹ ਜਿਹੜਾ ਹੋਟਲ ਹੈ ਹਿਮਾਲਯਨ ਓਡੀਸੀ, ਇੱਥੇ ਅਸੀਂ ਰਾਤ ਨੂੰ ਹੁਣ ਸਟੇ ਕਰਾਂਗੇ। ਤੇ ਆਹ ਜਿਹੜਾ ਹੈਗਾ ਹੋਟਲ ਹੈ, ਤੇ ਸਾਨੂੰ ਤਕਰੀਬਨ ਦੋ ਰੂਮ ਜਿਹੜੇ ਹੈ ਇਹਨਾਂ ਨੇ ਦਿੱਤੇ। ਅਸੀਂ ਪਹਿਲਾਂ ਫੋਨ ਤੇ ਗੱਲ ਕਰ ਲਈ ਸੀ, ਹਜ਼ਾਰ ਹਜ਼ਾਰ ਦੇ ਦੋ ਰੂਮ ਦਿੱਤੇ ਨੇ। ਤੇ ਦੁਪਹਿਰੇ ਅਸੀਂ ਖਾਣਾ ਖਾਧਾ ਨਹੀਂ ਸੀ ਤੇ ਹੁਣ ਖਾਣੇ ਦਾ ਆਰਡਰ ਦਿੰਦੇ ਹਾਂ, ਹਜੇ ਪਹੁੰਚੇ ਹੀ ਹਾਂ। ਤੇ ਸਵੇਰੇ ਫਿਰ ਸਾਝਰੇ ਨਿਕਲਣਾ ਵੀ ਆ, ਤੇ ਇਸ ਕਰਕੇ ਥੱਕੇ ਹੋਏ ਆ। ਕੱਲ੍ਹ ਸਾਰਾ ਦਿਨ ਟਰੈਕ ਕਰਨੀ ਹੈ ਤੇ ਖਾਣੇ ਦਾ ਆਰਡਰ ਦਿੰਦੇ ਹਾਂ, ਬਾਕੀ ਰੈਸਟ ਕਰਦੇ ਹਾਂ। ਹਾਂਜੀ, ਕੀ ਹੋ ਗਿਆ?
ਵੈਜ
ਖਾਣੇ ਖਾਣੇ ਦਾ ਖਾਣੇ ਦਾ ਆਰਡਰ ਦੇ ਦਿਓ।
ਦਾਲ, ਮਿਕਸ ਵੈਜ, ਰਾਇਤਾ, ਰੋਟੀ, ਰਾਈਸ, ਸਲਾਦ, ਸਵੀਟ ਡਿਸ਼।
ਹੂੰ ਹਾਂ, ਚਲੋ ਉਹ ਮਾਸ ਮੂਸ ਮੰਗਾ ਲਓ।
ਖਾਣਾ ਡਿਸਾਈਡ ਹੋ ਰਿਹਾ ਜੀ।